ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਲੋਕਾਂ ਨੂੰ ਇੱਕ ਬੇਨਤੀ ਕਰਨੀ ਹੈ, ਖਾਸ ਕਰਕੇ ਸਾਡੀ ਸਿੱਖ ਕਮਿਊਨਿਟੀ ਨੂੰ, ਤੇ ਜੇ ਉਦੋਂ ਹੋਰ ਤਰੀਕੇ ਨਾਲ ਕਿਸੇ ਨੂੰ ਕਹਿਣਾ ਹੋਵੇ ਤਾਂ ਉਹ ਖਾਲਿਸਤਾਨੀ ਕਤੀੜਾਂ ਨੂੰ ਕਹਿਣਾ। ਸਿਮਰਨਜੀਤ ਮਾਨ ਦਾ ਇੱਕ ਬਹੁਤ ਹੀ ਸ਼ਰਮਨਾਕ ਬਿਆਨ ਆਇਆ ਅੱਜ। ਇਹੋ ਜਿਹੇ ਲੋਕਾਂ ਨੂੰ ਮੈਂ ਕਹਿੰਦਾ ਭਾਰਤ ਵਿੱਚ ਰਹਿਣ ਦਾ ਕੋਈ ਅਧਿਕਾਰ, ਕੋਈ ਹੱਕ ਹੋਣਾ ਨਹੀਂ ਚਾਹੀਦਾ। ਕੰਗਣਾ ਰਣੌਤ ਦੇ ਬਿਆਨ ਦਾ ਉਹਨੇ ਜਵਾਬ ਦਿੱਤਾ। ਹਾਲਾਂਕਿ ਇੱਥੇ ਮੀਡੀਆ ਨੂੰ ਮੈਂ ਦਲਾਲ ਕਹਿਣਾ ਹੁੰਦਾ ਕਿ ਇਹ ਵਧਾ ਚੜ੍ਹਾ ਕੇ ਗੱਲਾਂ ਕਰਦੇ ਆ। ਜਿਹੜਾ ਉਹਨੇ ਬਿਆਨ ਦਿੱਤਾ ਸੀ ਕਿ ਕਿਸਾਨੀ ਅੰਦੋਲਨ ਦੇ ਵਿੱਚ ਬਲਾਤਕਾਰ ਹੋਇਆ ਜਾਂ ਇਹਨਾਂ ਨੇ ਬੰਦੇ ਮਾਰ ਕੇ ਟੰਗੇ, ਉਹ ਤਾਂ ਸਾਹਮਣੇ ਆ ਸਭ ਦੇ, ਬੇਅਦਬੀ ਦੇ ਨਾਂ ਤੇ ਬੰਦਾ ਮਾਰਿਆ ਸੀ ਤੇ ਉੱਥੇ ਬੰਗਾਲੀ ਕੁੜੀ ਦੇ ਨਾਲ ਬਲਾਤਕਾਰ ਵੀ ਹੋਇਆ ਸੀ, ਤਾਂ ਸੱਚ ਸੀਗਾ। ਖਾਲਿਸਤਾਨ ਦੇ ਨਾਅਰੇ ਵੀ ਲੱਗੇ ਸੀ। ਜਦੋਂ ਇਹ ਤੋਂ ਸਿਮਰਨਜੀਤ ਮਾਨ ਤੋਂ ਪੁੱਛਿਆ ਗਿਆ, ਇਹਨੇ ਪਤਾ ਕੀ ਕਿਹਾ? ਮੈਨੂੰ ਸ਼ਰਮ ਆਉਂਦੀ ਹੈ ਇਹ ਗੱਲ ਕਰਦਿਆਂ ਨੂੰ, ਪਰ ਕਹਿਣਾ ਪਊਗਾ। ਕਹਿੰਦਾ ਬਲਾਤਕਾਰ ਦਾ ਤਜਰਬਾ ਕੰਗਣਾ ਰਣੌਤ ਨੂੰ ਜ਼ਿਆਦਾ ਹੈ। ਅੱਛਾ, ਪੱਤਰਕਾਰ ਬੇਸ਼ਰਮ ਇੰਨੇ ਨੇ, ਉਹ ਦੁਬਾਰਾ ਪੁੱਛਦੇ ਨੇ ਕਿ ਤਜਰਬੇ ਦਾ ਮਤਲਬ ਕੀ ਹੈ? ਮਤਲਬ ਕਿ ਕੰਗਣਾ ਰਣੌਤ ਦੇ ਨਾਲ ਬਲਾਤਕਾਰ ਹੋਏ ਨੇ। ਤੁਸੀਂ ਦੇਖੋ ਇਹਨਾਂ ਦੀ ਸ਼ਰਮਨਾਕ ਘਟੀਆ ਕਰਤੂਤ। ਅੱਛਾ, ਇਸ ਬੰਦੇ ਨੇ ਨਾ ਜਦੋਂ ਐਸ ਵਾਈ ਐਲ ਤੇ ਗੱਲਬਾਤ ਚੱਲੀ ਹਰਿਆਣੇ ਤੇ ਰਾਜਸਥਾਨ ਨੂੰ ਪਾਣੀ ਦੇਣ ਵਾਸਤੇ, ਉਦੋਂ ਇਹਨੇ ਚੰਡੀਗੜ੍ਹ ਦੇ ਵਿੱਚ ਇੱਕ ਹੋਰ ਇਹੋ ਜਿਹੀ ਗੰਦੀ ਕਰਤੂਤ ਕੀਤੀ ਸੀ। ਕਹਿੰਦਾ ਜੇ ਤੁਸੀਂ ਪੰਜਾਬ ਵਾਲਿਓ ਹਰਿਆਣੇ ਵਿੱਚ ਤੇ ਰਾਜਸਥਾਨ ਵਿੱਚ ਆਪਣੇ ਮੁੰਡੇ ਵਿਆਹੁਣੇ ਨੇ, ਫਿਰ ਤੁਸੀਂ ਪਾਣੀ ਦੇ ਦਿਓ। ਜਾਣੀ ਕਿ ਹਰਿਆਣੇ ਦੀਆਂ ਤੇ ਰਾਜਸਥਾਨ ਦੀਆਂ ਕੁੜੀਆਂ ਦੇ ਰਿਸ਼ਤੇ ਚਾਹੀਦੇ ਨੇ ਸਾਨੂੰ। ਇਹ ਕਰਤੂਤ ਇਹਨੇ ਸਿਮਰਨਜੀਤ ਮਾਨ ਨੇ ਕੀਤੀ ਹੈ। ਇਹ ਤੁਸੀਂ ਵੀਡੀਓ ਰਿਸਰਚ ਕਰਕੇ ਦੇਖ ਲਓ। ਸੈਮੀਨਾਰ ਹੋਇਆ ਸੀ ਚੰਡੀਗੜ੍ਹ ਦੇ ਵਿੱਚ ਪਾਣੀਆਂ ਦੇ ਮੁੱਦੇ ਤੇ, ਤੇ ਇਹਨੂੰ ਇੱਕ ਕਤੀੜਾ ਕਹਿੰਦੀਆਂ ਨੇ ਖਾਲਿਸਤਾਨ ਦਾ ਰਾਸ਼ਟਰਪਤੀ ਹੈ ਜਾਂ ਖਾਲਿਸਤਾਨ ਦਾ ਪ੍ਰਧਾਨ ਮੰਤਰੀ ਬਣੋ। ਜਿਸ ਬੰਦੇ ਨੂੰ ਅੱਸੀ ਦੇ ਨੇੜੇ ਤੇੜੇ ਪਹੁੰਚ ਚੁੱਕਾ ਹੈ, ਇੰਨੀ ਕੁ ਉਮਰ ਇਹਦੀ ਹੈਗੀ ਆ, ਜਿਸ ਬੰਦੇ ਨੂੰ ਇਹ ਨਹੀਂ ਪਤਾ ਵੀ ਇੱਕ ਔਰਤ ਨੂੰ ਕਿੱਦਾਂ ਮੀਡੀਆ ਸਾਹਮਣੇ ਅਸੀਂ ਬੋਲਣਾ ਹੈ। ਜੇ ਉਹਨੇ ਇਹ ਸਟੇਟਮੈਂਟ ਦਿੱਤੀ ਹੈ ਤਾਂ ਉਹਨੇ ਇਹ ਥੋੜੀ ਕਿਹਾ ਸੀ ਵੀ ਸਾਰੇ ਅੰਦੋਲਨ ਦੇ ਵਿੱਚ ਸਾਰੇ ਅੰਦੋਲਨਕਾਰੀਆਂ ਨੇ ਬਲਾਤਕਾਰ ਕੀਤਾ। ਤੁਸੀਂ ਜਵਾਬ ਕਿਉਂ ਨਹੀਂ ਦਿੰਦੇ? ਉਹਨੇ ਇਹ ਕਿਹਾ ਸੀ ਵੀ ਕਿਸਾਨੀ ਅੰਦੋਲਨ ਦੇ ਵਿੱਚ ਬਲਾਤਕਾਰ ਹੋਇਆ, ਉੱਥੇ ਬੰਦਾ ਮਾਰ ਕੇ ਟੰਗਿਆ ਗਿਆ। ਉਹਨੇ ਸਾਰਿਆਂ ਨੂੰ ਥੋੜੀ ਕਹਿਤਾ। ਜੇ ਅੱਤਵਾਦ ਦੀ ਗੱਲ ਚੱਲੀ ਹੈ ਕਿ ਸਾਰਾ ਪੰਜਾਬ ਅੱਤਵਾਦੀ ਹੈ, ਜਾਂ ਉਹਨੇ ਸਾਰੇ ਪੰਜਾਬ ਨੂੰ ਕਿਹਾ ਸੀ ਵੀ ਅੱਤਵਾਦੀ ਹੈ। ਹੁਣ ਸਿਮਰਨਜੀਤ ਮਾਨ ਦੀ ਇਹ ਜਿਹੜੀ ਘਟੀਆ ਕਰਤੂਤ ਸਾਹਮਣੇ ਆਈ ਹੈ, ਕੋਈ ਕਹਿ ਸਕਦਾ ਵੀ ਸਿੱਖ ਹੋਊਗਾ? ਮੈਂ ਸਿੱਖ ਤਾਂ ਹੈ ਹੀ ਨਹੀਂ ਇਹ।
ਇਹਦਾ ਜਿਹੜਾ ਨਾਨਾ ਸੀ ਤੁਹਾਨੂੰ ਪਤਾ ਹੀ ਹੈ, ਜਿਹਨੂੰ ਸਰੋਪੇ ਦਿੰਦੇ ਰਹੇ ਨੇ ਜਨਰਲ ਡਾਇਰ ਨੂੰ, ਇਹ ਸਭ ਕੁਝ ਸਾਹਮਣੇ ਆਏ ਹੋਇਆ। ਪਰ ਗੱਲ ਤਾਂ ਇਹ ਹੈ ਵੀ ਇਹਨਾਂ ਬੰਦਿਆਂ ਨੂੰ ਅਸੀਂ ਸਿੱਖ ਕੌਮ ਦੇ ਜਰਨੈਲ ਕਹੀ ਜਾਂਦੇ ਹਾਂ। ਹਲੇ ਵੀ ਜਿਹੜੇ ਘੜਾਮ ਚੌਧਰੀ ਨੇ ਹਟਦੇ ਨਹੀਂ, ਬਾਜ਼ ਨਹੀਂ ਆਉਂਦੇ, ਨਹੀਂ ਜੀ ਸਭ ਤੋਂ ਵੱਡਾ ਜਰਨੈਲ ਹੈ ਕੌਮ ਦਾ ਇਹ। ਜਿਹੜੇ ਸਾਡੀ ਕੌਮ ਦੇ ਅਸਲ ਜਰਨੈਲ ਹੋਏ ਨੇ, ਹਰੀ ਸਿੰਘ ਨਲੂਏ ਵਰਗੇ ਹੋਏ ਨੇ ਜਾਂ ਹੋਰ ਬਹੁਤ ਅਕਾਲੀ ਫੂਲਾ ਸਿੰਘ ਵਰਗੇ ਹੋਏ ਨੇ, ਬਹੁਤ ਵੱਡੇ ਵੱਡੇ ਜਰਨੈਲ ਹੋਏ ਨੇ ਸਾਡੀ ਕੌਮ ਦੇ ਵਿੱਚ, ਕਿ ਉਹਨਾਂ ਦੀ ਇਹ ਸ਼ਬਦਾਵਲੀ ਸੀ? ਕਿਸੇ ਔਰਤ ਨੂੰ ਸ਼ਰੇਆਮ ਕਿਹਾ ਹੋਵੇ ਕਿ ਬਲਾਤਕਾਰ ਦਾ ਤੈਨੂੰ ਤਜਰਬਾ ਜ਼ਿਆਦਾ ਹੋ ਸਕਦਾ ਹੈ, ਮਤਲਬ ਤੇਰੇ ਨਾਲ ਬਲਾਤਕਾਰ ਹੋਇਆ ਹੋਊਗਾ, ਕੀ ਤੁਸੀਂ ਇਹ ਕਹੋਗੇ ਵੀ ਸਿਮਰਨਜੀਤ ਮਾਨ ਸਿੱਖ ਹੈ? ਇਹਨੂੰ ਤੁਸੀਂ ਸਿੱਖ ਕੌਮ ਦਾ ਨੁਮਾਇੰਦਾ ਸਮਝ ਸਕਦੇ ਹੋ? ਜਦੋਂ ਇਹਦੇ ਦਲਾਲ ਮੂਹਰੇ ਚਮਚੇ ਮੀਡੀਆ ਸਾਹਮਣੇ ਆਉਂਦੇ ਨੇ, ਉਹ ਕਹਿੰਦੇ ਨਹੀਂ ਅਸੀਂ ਇਦਾਂ ਨਹੀਂ ਕਿਹਾ। ਉਹ ਤਾਂ ਜਵਾਬ ਦਿੱਤਾ ਵੀ ਕੰਗਣਾ ਰਣੌਤ ਨੇ ਤੁਹਾਡੀ ਕਿਸੇ ਕੁੜੀ ਦਾ ਨਾਂ ਲਿਆ, ਤੁਹਾਡੇ ਕਿਸੇ ਮੁੰਡੇ ਦਾ ਨਾਂ ਲਿਆ, ਕਿਸੇ ਆਗੂ ਦਾ ਨਾਂ ਲਿਆ? ਉਹਨੇ ਸਿਰਫ ਇਹ ਕਿਹਾ ਕਿ ਉੱਥੇ ਖਾਲਿਸਤਾਨ ਦੇ ਨਾਅਰੇ ਲੱਗੇ ਨੇ, ਲੱਗੇ ਨੇ, ਕੋਈ ਸ਼ੱਕ ਹੈ? ਉਹ ਕਹਿੰਦੇ ਬਲਾਤਕਾਰ ਹੋਇਆ, ਹੋਇਆ, ਕੋਈ ਸ਼ੱਕ ਹੈ? ਉੱਥੇ ਬੰਦਾ ਮਾਰ ਕੇ ਟੰਗਿਆ ਗਿਆ ਬੇਅਦਬੀ ਦੇ ਨਾਂ ਤੇ, ਇਹ ਹੋਇਆ ਨਹੀਂ? ਇਹ ਸੱਚ ਹੈ ਇਹ। ਤੇ ਤੁਸੀਂ ਜਵਾਬ ਦੇਣ ਵੇਲੇ ਯਾਰ ਸ਼ਰਮ ਲਾਤੀ ਮਾੜੀ ਮੋਟੀ। ਕੋਈ ਨਾ ਜਥੇਦਾਰ ਬੋਲ ਰਿਹਾ ਵੀ ਇਹੋ ਜਿਹੀਆਂ ਕਰਤੂਤਾਂ, ਇਹ ਸ਼ਬਦਾਵਲੀ ਅਸੀਂ ਸਿੱਖ ਕੌਮ ਦੇ ਨੁਮਾਇੰਦੇ ਹੋ ਕੇ ਬੋਲ ਰਹੇ ਹਾਂ। ਦੁਨੀਆ ਨੂੰ ਦੱਸਣਾ ਕੀ ਚਾਹੁੰਦੇ ਹੋ ਤੁਸੀਂ? ਇਹਦਾ ਮਤਲਬ ਜੋ ਸਾਡੇ ਤੇ ਬਿਆਨਬਾਜ਼ੀ ਵਿਰੋਧੀ ਕਰਦੇ ਨੇ, ਉਹ ਅਸੀਂ ਮੋਹਰ ਲਾ ਕੇ ਸਾਬਤ ਕਰਦੇ ਹਾਂ ਵੀ ਹਾਂ ਅਸੀਂ ਇਦਾਂ ਦੇ ਹੈਗੇ ਹਾਂ। ਸੌ ਛਿੱਤਰ ਫਿਰਨੇ ਚਾਹੀਦੇ ਇਹੋ ਜਿਹੇ ਬੰਦੇ ਦੇ, ਇੱਕ ਨਹੀਂ ਸੌ। ਜੇ ਕਿਤੇ ਕੋਈ ਮੇਰੇ ਕੋਲੋਂ ਪੁੱਛੇ ਵੀ ਸਿਮਰਨਜੀਤ ਮਾਨ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ ਇਹ ਬਿਆਨ ਦੇ ਮੁਤਾਬਕ, ਜਿਹੜਾ ਨੇ ਬਿਆਨ ਦਿੱਤਾ ਕੰਗਣਾ ਰਣੌਤ ਨੂੰ ਕਿਹਾ ਕਿ ਬਲਾਤਕਾਰ ਦਾ ਤਜਰਬਾ ਹੋਣਾ ਚਾਹੀਦਾ ਹੋਊਗਾ, ਇਹ ਗੱਲ ਕਹੀ ਹੈ, ਤਾਂ ਮੈਂ ਕਹਿੰਦਾ ਮੇਰੇ ਮੂਹਰੇ ਖੜੇ ਸੌ ਛਿੱਤਰ ਸਿਰ ਵਿੱਚ ਮਾਰੀ ਇਹੋ ਜਿਹੇ ਬੰਦੇ ਦੇ। ਤੇ ਮੈਂ ਇਹ ਬੇਨਤੀ ਤਾਂ ਕੀਤੀ ਹੈ ਵੀ ਜਿਹੜੇ ਬੰਦੇ ਇਹ ਡੀਂਗਾਂ ਮਾਰਦੇ ਨੇ ਕਿ ਅਸੀਂ ਸਿੱਖ ਕੌਮ ਦੇ ਜਰਨੈਲ ਹਾਂ, ਸਿੱਖ ਕੌਮ ਦੇ ਨੁਮਾਇੰਦੇ ਹਾਂ, ਤਾਂ ਉਹਨਾਂ ਨੂੰ ਇਹ ਇਹੋ ਜਿਹੜੀ ਕਰਤੂਤ ਹੁੰਦੀ ਹੈ ਨਾ, ਇਹੋ ਜਿਹੜੇ ਸ਼ਰਮਸ਼ਾਰ ਕਰਨ ਵਾਲੇ ਬਿਆਨ ਹੁੰਦੇ ਨੇ, ਜਾਣ ਬੁੱਝ ਕੇ ਨਹੀਂ ਦੇਣੇ ਚਾਹੀਦੇ। ਜੇ ਕੰਗਣਾ ਰਣੌਤ ਨੇ ਬਿਆਨ ਜਾਣ ਬੁੱਝ ਕੇ ਦਿੱਤਾ ਹੈ ਨਾ, ਫਿਰ ਇੱਥੇ ਸਿਮਰਨਜੀਤ ਮਾਨ ਨੂੰ ਵੀ ਕਹੋ ਕਿ ਇਹ ਇਹ ਜਿਹੜਾ ਬਿਆਨ ਹੈ ਸਰਾਸਰ ਸ਼ਰਮਨਾਕ ਹੈ, ਗਲਤ ਹੈ, ਇਹ ਕਹਿਣਾ ਪਊਗਾ ਸਾਨੂੰ। ਇਹ ਬੇਨਤੀ ਪ੍ਰਵਾਨ ਕਰਿਓ। ਇਹ ਵੀਡੀਓ ਬਹੁਤ ਲੋਕਾਂ ਤੱਕ ਜਾਣੀ ਹੈ।
ਔਰ ਇਹ ਜਿਹੜਾ ਬਿਆਨ ਦਿੱਤਾ ਸਿਮਰਨਜੀਤ ਮਾਨ ਨੇ, ਇਹ ਕੋਈ ਮਾੜਾ ਮੋਟਾ ਨਹੀਂ। ਇੱਕ ਔਰਤ ਪ੍ਰਤੀ ਇਹੋ ਜਿਹੀ ਸ਼ਬਦਾਵਲੀ ਵਰਤਣੀ, ਤੇ ਜੇ ਕੱਲ੍ਹ ਨੂੰ ਕੰਗਣਾ ਰਣੌਤ ਨੇ ਦੁਬਾਰਾ ਫੇਰ ਕਹਿਤਾ, ਜੇ ਸਿਮਰਨਜੀਤ ਮਾਨ ਤੇ ਇਲਜ਼ਾਮ ਲਾਤੇ, ਫਿਰ ਮਾਨ ਦੀਆਂ ਭੇਡਾਂ ਨੇ ਬੁੜਕਣਾ। ਫੇਰ ਨਾ ਆਪਣੇ ਵਾਰੀ ਮੂੰਹ ਵਿੰਗਾ ਕਰੋ ਵੀ ਕੰਗਣਾ ਰਣੌਤ ਇਦਾਂ ਕਹਿੰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।